ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਤੇ। ਤੇ I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਕਰੇ ਤੁਹਾਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ 'ਚ ਰਹੋ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਔਰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਫੁਲਕਾਰੀ ਵਾਲੇ ਸੂਟ, ਬਹੁਤ ਸੋਹਣੇ ਸੂਟ ਹੈ ਜੀ। ਹਾਂਜੀ, ਇਹ ਫਸਟ ਸੂਟ ਹੈ, ਰਸਟ ਸ਼ੇਡ ਦਾ ਕਲਰ ਹੈ। ਬਹੁਤ ਸੋਹਣਾ ਕੰਮ ਕੀਤਾ ਹੋਇਆ, ਵੀ ਨੈਕ ਬਣਿਆ ਹੋਇਆ ਇਹਦੇ ਤੇ ਉੱਪਰ। ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਐਮਬ੍ਰਾਇਡਰੀ ਕੀਤੀ ਹੋਈ ਇਹਦੇ ਤੇ। ਇਹ ਪੂਰਾ ਹੈਵੀ ਘੇਰੇ ਦੇ ਵਿੱਚ ਕੰਮ ਹੈ। ਬਹੁਤ ਸੋਹਣਾ ਪੀਸ ਬਣਿਆ ਹੋਇਆ ਜੀ। ਪਿਓਰ ਕਰੇਪ ਦਾ ਸੂਟ ਹੈ ਇਹ। ਕਲਰ ਵੀ ਬਹੁਤ ਸੋਹਣਾ ਹੈ। ਇਹ ਇਹਦੇ ਬਾਜੂ ਤੇ ਕੰਮ ਹੈ ਜੀ, ਬਹੁਤ ਸੋਹਣਾ ਕੰਮ ਹੈ ਇਹਦੇ ਨਾਲ। ਇਹ ਇਹਦੀ ਦੂਸਰੀ ਬਾਜੂ ਤੇ ਕੰਮ ਹੈ, ਮਲਟੀ ਸ਼ੇਡ ਦਾ ਕੰਮ ਹੈ। ਇਹਦੇ ਵਿੱਚ ਰਾਣੀ ਸ਼ੇਡ ਹੈ, ਲਾਈਟ ਗ੍ਰੀਨ ਜਿਹਾ ਸ਼ੇਡ ਹੈ, ਔਰੇਂਜ ਹੈ, ਲਾਈਟ ਪਿਸਟਲ ਜਿਹਾ ਸ਼ੇਡ ਹੈ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਡਾਰਕ ਦੇ ਉੱਪਰ ਕੀਤਾ ਹੋਇਆ। ਤੇ ਇਹਦੀ ਇੱਕ ਸੂਟ ਅਸੀਂ ਪਹਿਲਾਂ ਬਣਾਇਆ ਸੀ, ਉਹਦੇ ਤੇ ਬਾਟਮ ਤੇ ਵੀ ਕੰਮ ਸੀ, ਦੁਪੱਟੇ ਤੇ ਵੀ ਸੀ। ਇਹਦਾ ਅਸੀਂ ਪਲੇਨ ਦੁਪੱਟਾ ਰੱਖਿਆ ਇਹਦੇ ਤੇ, ਜੇ ਕੁਛ ਨਹੀਂ ਕੀਤਾ ਗਾ। ਕਸਟਮਰ ਦੀ ਚੁਆਇਸ ਮੁਤਾਬਕ ਕਰਾਂਗੇ, ਉਹਨਾਂ ਨੇ ਕੀ ਲਾਈਕ ਕਰਦਾ ਅਗਲਾ। ਤੇ ਇਹ ਪੂਰਾ ਹੈਵੀ ਘੇਰੇ ਤੇ ਆਊਗਾ। ਜੇ ਚਾਹੋਗੇ ਤਾਂ ਇੰਨਾ ਪੌਂਚੇ ਤੇ ਵੀ ਬਣ ਜੂਗਾ। ਤੇ ਜਿੱਦਾਂ ਜ਼ਿਆਦਾ ਕੰਮ ਹੋ ਜੂ, ਉਵੇਂ ਇਹਦੀ ਕੋਸਟ ਵੀ ਜ਼ਿਆਦਾ ਵੱਧ ਜੂਗੀ ਜੀ। ਤੇ ਇਹ ਕਸਟਮਰ ਨੇ ਸਿਰਫ ਇੰਨਾ ਹੀ ਕਰਵਾਇਆ ਸਾਡੇ ਤੋਂ, ਘੇਰਾ, ਬਾਜੂ ਤੇ ਇਹਦਾ ਗਲਾ। ਇਹ ਤੁਹਾਡੀ ਲੈਂਥ ਦੇ ਅਕੋਰਡਿੰਗ ਬਣੂਗਾ ਜੀ। ਬਹੁਤ ਸੋਹਣਾ ਸ਼ੇਡ ਹੈ। ਹਾਂਜੀ, ਇਸੇ ਦੇ ਵਿੱਚ ਇੱਕ ਇਹ ਦੂਸਰਾ ਸ਼ੇਡ ਹੈ, ਵਾਈਨ ਕਲਰ ਦਾ ਸੂਟ ਹੈ ਵੀ, ਬਹੁਤ ਸੋਹਣਾ ਕੱਪੜਾ ਹੈ ਵੀ, ਥੋੜਾ ਖਾਦੀ ਚ ਸਟੱਫ ਹੈ ਇਹ। ਇਹਦੇ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ। ਪੈਰਟ ਗ੍ਰੀਨ ਕਲਰ ਹੈ, ਯੈਲੋ ਆ, ਲਾਈਟ ਪਿੰਕ ਹੈ ਤੇ ਥੋੜਾ ਔਨੀਅਨ ਜਿਹਾ ਸ਼ੇਡ ਵਿੱਚ ਪਾਇਆ ਹੋਇਆ। ਬਹੁਤ ਸੋਹਣਾ ਕੰਮ ਹੈ, ਘੇਰੇ ਦੇ ਵਿੱਚ ਹੈ। ਇਹ ਛੋਟੀ ਛੋਟੀਆਂ ਬੂਟੀਆਂ ਵਿੱਚ ਪਾਈਆਂ ਹੋਈਆਂ। ਇਹ ਵੀ ਬਹੁਤ ਸੋਹਣਾ ਪੀਸ ਬਣਿਆ ਹੋਇਆ। ਥੋੜਾ ਖਾਦੀ ਦੇ ਵਿੱਚ ਹੈ ਇਹ ਪ੍ਰਿੰਟ ਇਹਦਾ, ਸੈਲਫ ਬੈਕ ਸਾਈਡ ਤੋਂ ਥੋੜਾ ਜਿਹਾ ਖਾਦੀ ਦੀ ਫੀਲਿੰਗ ਆਉਂਦੀ ਹੈ। ਇਹ ਵੀ ਬਹੁਤ ਸੋਹਣਾ ਸਟੱਫ ਹੈ। ਇਹ ਇਹਦੇ ਬਾਜੂ ਤੇ ਕੰਮ ਹੈ ਜੀ, ਬਹੁਤ ਸੋਹਣਾ। ਇਹਦਾ ਫਰੰਟ ਔਰ ਬਾਜੂ ਤੇ ਕੰਮ ਹੈ ਜੀ, ਕਿਉਂਕਿ ਬਾਕੀ ਕਸਟਮਰ ਦੀ ਚੁਆਇਸ ਹੁੰਦੀ ਹੈ ਜੀ, ਤੁਸੀਂ ਪੌਂਚੇ ਤੇ ਕਰਵਾਉਣਾ ਕਿ ਨਹੀਂ ਕਰਵਾਉਣਾ। ਪਰ ਇਹਦਾ ਘੇਰਾ ਬਾਜੂ ਹੀ ਬਣਿਆ ਹੋਇਆ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਹਨਾਂ ਦੇ ਦੁਪੱਟਿਆਂ ਤੇ ਅਸੀਂ ਸਿੰਪਲ ਸਿਰਫ ਇੱਦਾਂ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਲੈਸ ਨੂੰ, ਬਸ ਇਹ 'ਤੇ ਹੋਰ ਕੁਛ ਨਹੀਂ ਕੀਤਾ। ਤੁਸੀਂ ਇਹਦੇ ਨਾਲ ਫੁਲਕਾਰੀ ਵੀ ਲੈ ਸਕਦੇ ਹੋ ਤੇ ਇਹਦੀ ਆਪਣੇ ਆਪ 'ਚ ਹੀ ਰਾਇਲ ਲੁੱਕ ਹੈ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਹਾਂਜੀ, ਇੱਕ ਇਹ ਸ਼ੇਡ ਹੈ ਹੋਰ, ਇਹ ਵੀ ਬਹੁਤ ਸੋਹਣਾ ਕਲਰ ਹੈ, ਬੈਂਗਣੀ ਜਾਂ ਜਾਮਨ ਦਾ ਕਲਰ ਨਹੀਂ ਹੁੰਦਾ, ਬੈਂਗਣੀ ਜਾਂ ਬਲੈਕ ਬੈਂਗਣੀ ਜਾਂ ਉੱਦਾਂ ਦਾ ਸ਼ੇਡ ਹੈ। ਥੋੜ੍ਹਾ ਵੀਡੀਓ 'ਚ ਕਲਰ ਦਾ ਫਰਕ ਦਾ ਪੈ ਜਾਂਦਾ ਜੀ। ਹਾਂਜੀ, ਇਹਦੇ ਵੀ ਘੇਰੇ ਦੇ ਉੱਪਰ ਬਹੁਤ ਸੋਹਣਾ ਕੰਮ ਹੈ, ਸੈਂਟਰ ਪੈਨਲ ਦੇ ਵਿੱਚ ਬਣਿਆ ਹੋਇਆ ਹੈ। ਇਹਦੇ 'ਚ ਆਫ ਵਾਈਟ ਕਲਰ ਹੈ, ਰਾਣੀ ਸ਼ੇਡ ਹੈ, ਲਾਈਟ ਗ੍ਰੀਨ ਜਿਹਾ ਸ਼ੇਡ ਪਾਇਆ ਹੋਇਆ ਹੈ, ਨਾਲ ਤਿੱਲੇ ਦਾ ਕੰਮ ਇਹਦੇ 'ਚ ਬਹੁਤ ਸੋਹਣਾ ਕੰਮ ਹੈ ਕੀਤਾ ਹੋਇਆ, ਸੈਂਟਰ ਦੇ ਵਿੱਚ ਬਣਿਆ ਹੋਇਆ ਇੱਦਾਂ ਕਰਕੇ। ਹਾਂਜੀ, ਇਹ ਇਹਦੇ ਬਾਜੂ ਤੇ ਕੰਮ ਹੈ। ਇਹ ਵੀ ਬਹੁਤ ਸੋਹਣਾ ਪੀਸ ਬਣਿਆ ਹੋਇਆ ਹੈ। ਇਹੀ ਚੀਜ਼ ਤੁਸੀਂ ਪੌਂਚੇ ਤੇ ਵੀ ਕਰਵਾ ਸਕਦੇ ਹੋ। ਇਹ ਅਸੀਂ ਓਨਲੀ ਸਿਰਫ ਘੇਰਾ ਫਰੰਟ ਤੇ ਬਾਜੂ ਤੇ ਕੰਮ ਹੈ। ਇਹਦੇ ਨਾਲ ਅਸੀਂ ਦੁਪੱਟਾ ਅਜੇ ਰੈਡੀ ਨਹੀਂ ਕੀਤਾ। ਇਹ ਵੀ ਬਹੁਤ ਸੋਹਣਾ ਪੀਸ ਹੈ। ਦੇਖੋ ਕਲਰ ਕਿੰਨਾ ਪਿਆਰਾ ਇਹਦਾ, ਕੱਪੜਾ ਵੀ ਬਹੁਤ ਫਾਈਨ ਹੈ, ਥੋੜ੍ਹਾ ਹਲਕੀ ਜਿਹੀ ਖਾਦੀ ਵਾਂਗੂ ਫੀਲਿੰਗ ਆਉਂਦੀ ਹੈ ਇਹਦੇ 'ਚ, ਜਿਵੇਂ ਖਾਦੀ ਦਾ ਸਟੱਫ ਹੁੰਦਾ। ਹਾਂਜੀ, ਇੱਕ ਇਹ ਰੈਸਟ ਸ਼ੇਡ ਦਾ ਸੂਟ ਹੈ, ਇਹ ਵੀ ਬਹੁਤ ਸੋਹਣਾ ਕਲਰ ਹੈ। ਤਾਂਬਾ ਜਿਹਾ ਸ਼ੇਡ ਨਹੀਂ ਜਿੱਦਾਂ ਦਾ ਹੁੰਦਾ ਉੱਦਾਂ ਦਾ ਕਲਰ ਹੈ, ਇਹ ਵੀ ਬਹੁਤ ਸੋਹਣਾ ਪੀਸ ਹੈ। ਹਾਂਜੀ, ਇਹਦੇ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਘੇਰੇ ਦੇ ਉੱਪਰ। ਆਫ ਵਾਈਟ ਹੈ, ਮਰੀਐਂਟਾ ਗ੍ਰੀਨ ਹੈ, ਫਰੋਜੀ ਕਲਰ ਦਾ ਮਲਟੀ ਸ਼ੇਡ 'ਚ ਬਣਿਆ ਹੋਇਆ ਜੀ। ਕੰਮ ਦੀ ਫਿਨਿਸ਼ਿੰਗ ਦੇਖੋ ਤੁਸੀਂ, ਕਿੱਡਾ ਸੋਹਣਾ ਕੰਮ ਕੀਤਾ, ਵਿੱਚ ਛੋਟੀਆਂ ਛੋਟੀਆਂ ਬੂਟੀਆਂ ਪਾਈਆਂ ਹੋਈਆਂ, ਛੋਟੀ ਜਿਹੀ ਫੁਲਕਾਰੀ ਦਾ ਟਾਂਕਾ ਵਿੱਚ ਪਾਇਆ ਹੋਇਆ ਜੀ। ਇਹਦੇ ਅਸੀਂ ਬਾਟਮ ਤੇ ਵੀ ਕੰਮ ਕੀਤਾ ਹੋਇਆ ਜੀ। ਇਹ ਇਹਦੇ ਬਾਜੂ ਤੇ ਕੰਮ ਹੈ ਜੀ, ਬਾਜੂ ਤੇ ਵੀ ਛੋਟੀਆਂ ਛੋਟੀਆਂ ਬੂਟੀਆਂ ਪਾਈਆਂ ਫੁਲਕਾਰੀ ਦੇ ਵਾਂਗੂ। ਇਹ ਦੂਸਰੀ ਬਾਜੂ ਦਾ ਕੰਮ ਹੈ। ਇਹਦੇ ਪੌਂਚੇ ਤੇ ਵੀ ਕੰਮ ਕੀਤਾ ਹੋਇਆ। ਇਹ ਇਹਦਾ ਇੱਕ ਪੌਂਚੇ ਤੇ ਕੰਮ ਹੈ, ਇਹ ਦੂਸਰੇ ਤੇ ਕੰਮ ਹੈ ਜੀ। ਸਟ੍ਰੇਟ ਸਲਵਾਰ ਦੇ ਵਾਂਗੂ ਸੈਂਟਰ 'ਚ ਬਣਾਇਆ ਹੋਇਆ, ਤੁਸੀਂ ਇਹਦੇ ਨਾਲ ਸਟ੍ਰੇਟ ਸਲਵਾਰ ਬਣਾ ਸਕਦੇ ਹੋ। ਔਰ ਇਹ ਇਹਦੇ ਬਾਜੂ ਤੇ ਕੰਮ ਹੈ, ਇਹ ਦੋਨੇ ਬਾਜੂ ਦਾ ਕੰਮ ਹੈ। ਇਹਦੇ ਨਾਲ ਵੀ ਅਸੀਂ ਸਿੰਪਲ ਦੁਪੱਟਾ ਰੱਖਿਆ ਹੋਇਆ ਜੀ, ਤਾਂਬੇ ਪਲੇਨ। ਹਾਂਜੀ, ਇਹ ਇਹਦਾ ਸਿੰਪਲ ਦੁਪੱਟਾ, ਇਹਦੇ ਤੇ ਵੀ ਸਿੰਪਲ ਗੋਟੇ ਦੀ ਲੈਸ ਲਾਈ ਹੋਈ ਹੈ, ਕਿਉਂਕਿ ਸੂਟ ਆਪਣੇ ਆਪ 'ਚ ਰੋਇਲ ਲੁੱਕ ਹੈ ਤੇ ਇਹਦੇ ਤੇ ਜ਼ਿਆਦਾ ਕੁਛ ਕਰਨ ਦੀ ਲੋੜ ਨਹੀਂ, ਇਸ ਕਰਕੇ ਇਹਨੂੰ ਸਿੰਪਲ ਹੀ ਰੱਖਿਆ ਹੋਇਆ। ਹਾਂਜੀ, ਇਹ ਵੀ ਕਲਰ ਬਹੁਤ ਪਿਆਰਾ ਹੈ। ਹਾਂਜੀ, ਇੱਕ ਸ਼ੇਡ ਅਸੀਂ ਹੋਰ ਬਣਾਇਆ, ਇਹ ਵੀ ਬਹੁਤ ਸੋਹਣਾ ਕਲਰ ਹੈ। ਇਹ ਵਾਲਾ ਵੀ ਬਹੁਤ ਸੋਹਣਾ ਕਲਰ ਹੈ। ਰੰਗ ਇੰਨੇ ਬਰਾਈਟ ਆ ਗਏ, ਨਾਮ ਨਹੀਂ ਪਤਾ ਲੱਗਦਾ ਇਹਨਾਂ ਦੇ ਕਿਹੜੇ ਕਿਹੜੇ ਸ਼ੇਡ ਹੈ। ਇਹ ਵੀ ਬਹੁਤ ਸੋਹਣਾ ਪੀਸ ਬਣਿਆ ਹੋਇਆ। ਇਹ ਵੀ ਫਰੰਟ ਬਣਿਆ ਹੋਇਆ ਪੂਰਾ ਹੈਵੀ ਇਹਦਾ। ਹਾਂਜੀ, ਇਹ ਵੀ ਪੂਰਾ ਹੈਵੀ ਫਰੰਟ ਬਣਿਆ ਹੋਇਆ। ਇਹਦੇ 'ਚ ਪੀਲਾ ਸ਼ੇਡ ਲੱਗਾ ਹੋਇਆ, ਓਨੀਅਨ ਸ਼ੇਡ ਜਿਹਾ ਲੱਗਿਆ ਹੋਇਆ, ਔਰੇਂਜ ਲੱਗਾ ਹੋਇਆ ਤੇ ਆਫ ਵਾਈਟ ਦੇ ਉੱਤੇ ਲੱਗਾ ਹੋਇਆ। ਬਹੁਤ ਸੋਹਣਾ ਪੀਸ ਬਣਿਆ ਹੋਇਆ, ਪੂਰਾ ਹੈਵੀ ਬਣਿਆ ਹੋਇਆ। ਇਹ ਸੈਂਟਰ ਦੇ ਵਿੱਚ ਇਹਦੇ ਬੂਟੀਆਂ ਪਾਈਆਂ ਹੋਈਆਂ ਛੋਟੀਆਂ ਛੋਟੀਆਂ, ਵੱਡੀਆਂ ਵੱਡੀਆਂ, ਉਹੀ ਡਿਜ਼ਾਈਨ ਚੱਕ ਕੇ ਇਹਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ।
ਬਾਕੀ ਇਹ ਬਾਜੂ ਤੇ ਸਿਰਫ ਓਨਲੀ ਵਾਈਟ ਦੇ ਨਾਲ ਹੀ ਕੰਮ ਕੀਤਾ, ਇਹਦੇ ਤੇ ਕੋਈ ਮਲਟੀ ਨਹੀਂ ਲੱਗਾ ਵਿੱਚ ਕਲਰ। ਇਹ ਵੀ ਬਹੁਤ ਸੋਹਣਾ ਪੀਸ ਹੈ, ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ, ਸੇਮ ਇੱਕੋ ਸਟੱਫ ਤੇ ਬਣੇ ਹੋਏ ਖਾਦੀ ਦੇ ਵਿੱਚ ਸੂਟ ਇਹ ਸਾਰੇ। ਇਹਦਾ ਵੀ ਅਸੀਂ ਸਿੰਪਲ ਦੁਪੱਟਾ ਉਸੇ ਤਰ੍ਹਾਂ ਲੈਸ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ, ਇਹਦੇ ਤੇ ਵੀ ਕੁਛ ਨਹੀਂ ਕੀਤਾ ਹੋਰ। ਹਾਂਜੀ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਪੀਸ। ਹਾਂਜੀ, ਇਹ ਸੀਗੇ ਫੁਲਕਾਰੀ ਦੇ ਡਿਜ਼ਾਈਨ। ਤੁਹਾਨੂੰ ਜੋ ਵੀ ਇਹ 'ਚ ਪਸੰਦ ਆਉਂਦਾ ਹੈ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਸੇਮ ਕਲਰ ਤੇ ਵੀ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਹੈ ਤੁਸੀਂ ਕਿੱਦਾਂ ਦਾ ਲਾਈਕ ਕਰਦੇ ਹੋ। ਇੱਕ ਅਸੀਂ ਇਹ ਬਲੈਕ ਕਲਰ ਦਾ ਸੂਟ ਰੈਡੀ ਕੀਤਾ ਹੈਂਡ ਵਰਕ ਦੇ ਵਿੱਚ, ਇਹ ਵੀ ਬਹੁਤ ਸੋਹਣਾ ਪੀਸ ਹੈ। ਹਾਂਜੀ, ਇਹਦੇ ਘੇਰੇ ਦੇ ਉੱਪਰ ਕੰਮ ਹੈ, ਇਹਦੇ ਵਿੱਚ ਸਾਰਾ ਇਹ ਫੈਬਰਿਕ ਲੱਗਾ ਹੋਇਆ, ਯੈਲੋ, ਰੈੱਡ, ਲਾਈਟ ਗ੍ਰੀਨ ਦਾ ਕੰਬੀਨੇਸ਼ਨ ਕੀਤਾ, ਪੂਰਾ ਦਬਕੇ ਦਾ ਕੰਮ ਹੈ, ਗੋਟਾ ਪੱਤੀ ਦਾ ਕੰਮ ਹੈ ਵਿੱਚ ਇਹਦੇ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਂਡ ਵਰਕ ਦਾ। ਇਹ ਛੋਟੇ ਛੋਟੇ ਫਲਾਵਰ ਬਣੇ ਹੋਏ ਉੱਪਰ ਹੈਂਡ ਵਰਕ ਦੇ। ਇਹਦੇ ਦੋਨੇ ਬਾਜੂ ਤੇ ਕੰਮ ਹੈ ਇਹ ਵਾਲਾ। ਇਹਦੇ ਨਾਲ ਅਸੀਂ ਇਹਦੀ ਬਾਟਮ ਵੀ ਰੈਡੀ ਕੀਤੀ ਹੈ, ਬਾਟਮ ਤੇ ਵੀ ਬਹੁਤ ਸੋਹਣਾ ਕੰਮ ਹੈ। ਹਾਂਜੀ, ਇਹ ਬਾਟਮ ਦੇ ਉੱਪਰ ਕੰਮ ਹੈ। ਇਹ ਸਟ੍ਰੇਟ ਸਲਵਾਰ ਦੇ ਹਿਸਾਬ ਨਾਲ ਪੌਂਚਾ ਸੈਂਟਰ ਦੇ ਵਿੱਚ ਬਣਿਆ ਹੋਇਆ ਹੈ। ਇਸ ਤਰ੍ਹਾਂ ਕਰਕੇ ਇਹਦੀ ਲੁੱਕ ਆਊਗੀ ਪੌਂਚੇ ਦੀ, ਬਹੁਤ ਸੋਹਣਾ ਬਣੂਗਾ। ਇਹ ਇਹਦੀ ਦੂਸਰੇ ਪੌਂਚੇ ਤੇ ਕੰਮ ਹੈ। ਇਹ ਵਾਲਾ ਬਹੁਤ ਸੋਹਣਾ ਪੀਸ ਇਹ ਵੀ ਰੈਡੀ ਹੋਇਆ ਬਲੈਕ ਤੇ। ਬਲੈਕ ਤੇ ਤਾਂ ਵੈਸੇ ਸਾਰੇ ਕਲਰ ਉੱਠ ਖੜ੍ਹਦੇ ਆ, ਪੀਸ ਬਹੁਤ ਗ੍ਰੇਸਫੁੱਲ ਹੈ, ਪੂਰਾ ਘੇਰਾ ਵੀ ਪੂਰਾ ਇਹਦੇ ਵਿੱਚ ਬਣਿਆ ਹੋਇਆ ਔਰ ਇਹ ਪੂਰਾ ਹੈਵੀ ਸੂਟ ਹੈ। ਇਹਦੇ ਨਾਲ ਅਸੀਂ ਪਿਓਰ ਔਰਗੈਂਜਾ ਦਾ ਦੁਪੱਟਾ ਰੱਖਿਆ ਬਲੈਕ ਕਲਰ ਦਾ। ਇਹਨੂੰ ਉਹੀ ਤਿੰਨੋਂ ਕਲਰ ਪਾ ਕੇ ਅਸੀਂ ਨੀਚੇ ਔਰਗੈਂਜਾ ਦਾ ਫੈਬਰਿਕ ਡਾਈ ਕਰਾ ਕੇ ਇਹਨੂੰ ਨੀਚੇ ਇੱਦਾਂ ਕਰਕੇ ਇਹਦੀ ਨੀਚੇ ਨੀਚੇ ਲਗਾਇਆ ਹੈ ਦੁਪੱਟੇ ਦੇ ਇਹਦੇ, ਜਿਵੇਂ ਸ਼ਰਟ ਦੇ ਉੱਪਰ ਬਣਿਆ ਹੋਇਆ। ਬਾਕੀ ਸਾਰਾ ਸੈਂਟਰ 'ਚ ਪਲੇਨ ਹੈ ਦੁਪੱਟਾ। ਇਹ ਇਸ ਤਰ੍ਹਾਂ ਕਰਕੇ ਦੋਨੇ ਪਾਸੇ ਪੱਲੇ ਪੱਲੇ ਤੇ ਆਊਗਾ। ਗੋਲਡਨ ਕਲਰ ਦੀ ਲੈਸ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ, ਬਹੁਤ ਸੋਹਣਾ ਬਣੂਗਾ ਇਹ ਵੀ ਪੀਸ ਜਦੋਂ ਰੈਡੀ ਹੋ ਗਿਆ। ਬਹੁਤ ਸੋਹਣਾ ਲੱਗ ਰਿਹਾ ਜੀ। ਇਹ ਅਸੀਂ ਦੁਪੱਟੇ ਤਾਂ ਮਹਿੰਗੇ ਹੋ ਜਾਂਦੇ ਕਿਉਂਕਿ ਇਹ ਦੇਖੋ ਹੁਣ ਤਿੰਨ ਕਲਰ ਦੀ ਡਾਈ ਹੋ ਗਈ ਇਹਦੇ 'ਚ ਜੀ। ਫਿਰ ਇਹਨੂੰ ਗੋਟੇ ਦੇ ਨਾਲ ਇਹਨੂੰ ਜੋ ਇਹਦੇ 'ਚ ਜੋੜ ਆਇਆ ਸੀ ਉਹਨੂੰ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਫਿਰ ਇਹ ਫੋਰ ਸਾਈਡ ਗੋਟਾ ਲੱਗਿਆ ਹੋਇਆ ਇਹਦੇ 'ਤੇ। ਇਹ ਪੂਰੇ 2.5 ਮੀਟਰ ਦੇ ਦੁਪੱਟੇ ਆ, ਖੁੱਲ੍ਹੇ ਡੁੱਲੇ ਦੁਪੱਟੇ, ਛੋਟੇ ਨਹੀਂ ਹੈਗੇ। ਹਾਂਜੀ, ਇਹ ਬਲੈਕ ਕਲਰ ਦਾ ਸੀਗਾ, ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਇੱਕ ਇਹ ਗ੍ਰੀਨ ਕਲਰ ਦਾ ਸੂਟ ਹੈ ਜੀ, ਇਹ ਵੀ ਬਹੁਤ ਸੋਹਣਾ ਪੀਸ ਬਣਿਆ ਹੋਇਆ।
ਇਹ ਨਨਾਣ ਭਰਜਾਈ ਦੇ ਸੂਟ ਹੈ ਜੀ, ਇੱਕੋ ਜਿਹੇ, ਥੋੜ੍ਹਾ ਥੋੜ੍ਹਾ ਫਰਕ ਪਾਤਾ ਡਿਜ਼ਾਈਨਿੰਗ ਦੇ ਵਿੱਚ ਅਸੀਂ। ਹਾਂਜੀ, ਇਹ ਇਹਦੀ ਫਰੰਟ ਤੇ ਕੰਮ ਹੈ, ਇਸ ਤਰ੍ਹਾਂ ਕਰਕੇ ਇਹਦਾ ਫਰੰਟ ਬਣਿਆ ਹੋਇਆ। ਇਹ ਵਾਲਾ ਫਰੰਟ ਦੇ ਵਿੱਚ ਇਦਾਂ ਲਾਈਨਸ ਆ ਰਹੀਆਂ ਇਹਦੇ 'ਚ। ਇਹਦੇ ਘੇਰੇ ਤੇ ਆਊਗਾ ਫੋਰ ਸਾਈਡ ਕੰਮ ਜੀ, ਬਹੁਤ ਸੋਹਣਾ। ਇਹ ਤੁਹਾਡੀ ਹਿੱਪ ਦੇ ਅਕੋਰਡਿੰਗ, ਚੌਕ ਦੇ ਅਕੋਰਡਿੰਗ ਇਹ ਚੀਜ਼ ਬਣਨੀ ਆ। ਇਹ ਸੈਂਟਰ ਦੇ ਵਿੱਚ ਲਾਈਨਸ ਬਣੀਆਂ ਹੋਈਆਂ। ਇਹਦੀ ਬੈਕ ਤੇ ਕੰਮ ਆਊਗਾ ਜੀ ਇਹ ਸਾਰਾ। ਇਹ ਵਾਲੀਆਂ ਬੂਟੀਆਂ ਜੋ ਵੀ ਬਣੀਆਂ ਹੋਈਆਂ, ਫਲਾਵਰ ਛੋਟੇ ਛੋਟੇ, ਇਹ ਬੈਕ ਸਾਈਡ ਤੇ ਆਣੀ ਸ਼ਰਟ ਦੇ। ਤੇ ਇਹ ਵਾਲਾ ਇਹਦੇ ਪੌਂਚੇ ਤੇ ਕੰਮ ਹੈ ਜੀ। ਇਹ ਵਾਲਾ ਇਹ ਸਲਵਾਰ ਦੇ ਪੌਂਚੇ ਤੇ ਕੰਮ ਆਊਗਾ। ਹਾਂਜੀ, ਇਹ ਦੂਸਰੇ ਪੌਂਚੇ ਤੇ ਕੰਮ ਆਊਗਾ। ਇਹ ਇਹਦੇ ਬਾਜੂ ਬਣੇ ਹੋਏ ਆ ਜੀ ਦੋਨੋਂ, ਬਹੁਤ ਸੋਹਣੇ ਬਾਜੂ ਬਣੇ ਹੋਏ ਇਹਦੇ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ। ਦੁਪੱਟਾ ਮਿਲ ਨਹੀਂ ਰਿਹਾ ਜੀ, ਪਤਾ ਨਹੀਂ ਕਿੱਥੇ ਹੈ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਰੈਡੀ ਕੀਤਾ, ਇੱਦਾਂ ਹੀ ਪਿੰਕ ਲੈਸ ਲਗਾ ਕੇ ਪੂਰੀ ਚੌੜੀ ਚੌੜੀ ਉਹਦੇ ਤੇ ਇੱਦਾਂ ਹੀ ਡਿਜ਼ਾਈਨਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਪੀਸ ਹੈ ਜੀ। ਇਹ ਮਹਿੰਦੀ ਗ੍ਰੀਨ ਕਲਰ ਤੇ ਬਣਿਆ ਹੋਇਆ, ਤੁਸੀਂ ਕਿਸੇ ਤੇ ਵੀ ਬਣਵਾ ਸਕਦੇ ਹੋ, ਜੋ ਵੀ ਤੁਹਾਡਾ ਕਲਰ ਦੀ ਚੁਆਇਸ ਹੈ ਉਸੇ ਤੇ ਬਣ ਜਾਊਗਾ। ਬਹੁਤ ਸੋਹਣਾ ਸ਼ੇਡ ਹੈ ਵੀ, ਪਿਓਰ ਕਰੇਪ ਦਾ ਸੂਟ ਹੈ ਇਹ। ਹਾਂਜੀ, ਇੱਕ ਇਹ ਵਾਲਾ ਸੂਟ ਅਸੀਂ ਰੈਡੀ ਕੀਤਾ। ਇਹਦੀ ਸ਼ਾਰਟ ਕੁੜਤੀ ਹੈ ਇਹ, ਇੱਦਾਂ ਕਰਕੇ।